ਹਾਂਜੀ, ਨਿਸ਼ਾਨ ਸਿੰਘ।
ਕੀ ਨਾਮ ਹੈ ਬਾਈ ਤੁਹਾਡਾ? ਨਿਸ਼ਾਨ ਸਿੰਘ ਜੀ, ਜਿਹਦੀ ਮੌਤ ਹੋਈ ਹੈ, ਕੀ ਲੱਗਦਾ ਤੁਹਾਡਾ?
ਭਤੀਜਾ ਸਾਡਾ ਜੀ, ਮਨਪ੍ਰੀਤ।
ਕੀ ਨਾਮ ਹੈ ਉਹਦਾ? ਕਿਵੇਂ ਮੌਤ ਹੋਈ ਉਹਦੀ?
ਮੌਤ ਹੋਈ ਆ ਜੀ, ਇਹਦਾ ਯਾਰ ਦੋਸਤ ਸੀ, ਉਹਨਾਂ ਨੇ ਘਰੇ ਸੱਦ ਕੇ ਦਸ ਵਜੇ ਰਾਤ ਤੇ ਮਾਰ ਕੇ ਤੇ ਮਤਲਬ ਉੱਥੇ ਖੇਤ 'ਚ ਸੁੱਟਿਆ ਇਹ ਨਾਲ ਮੋਟਰ ਸਾਡੇ ਕੋਲੇ, ਤੇ ਗਿਆਰਾਂ ਵਜੇ ਆਪ ਹੀ ਉਹਨਾਂ ਨੇ ਆਣ ਕੇ ਸਾਡੇ ਗੁਆਂਢੀ ਮਹਾਜਨਾ ਦੁਕਾਨ, ਉਹਨਾਂ ਨੂੰ ਦੱਸ ਦਿੱਤਾ ਵੀ ਬੀਚਾ ਉੱਥੇ ਰੱਜਿਆ ਪਿਆ ਤੇ ਉਹਨੂੰ ਲੈ ਜਾਓ ਜਾ ਕੇ। ਆਪ ਹੀ ਨਾਲ ਲਿਆ ਕੇ ਤੇ ਘਰੇ ਲੰਬਾ ਪਾ ਗਿਆ ਵੀ ਨਸ਼ਾ ਇਹਨੂੰ ਤੇ ਇਹਨੂੰ ਬੁਲਾਇਓ ਨਾ, ਪਿਆ ਰਹਿਣ ਦਿਓ, ਹੁਣੇ ਠੀਕ ਹੋ ਜਾਊਗਾ। ਤੇ ਅਸੀਂ ਤਾਂ ਤੜਕੇ ਵੇਖਿਆ ਤੇ ਅਸੀਂ ਹਸਪਤਾਲ ਲੈ ਕੇ ਆਏ, ਇੱਥੇ ਮਤਲਬ ਮ੍ਰਿਤਕ ਐਲਾਨਤਾ।
ਇਹ ਨਸ਼ਾ ਕਰਦਾ ਸੀਗਾ?
ਨਹੀਂ ਜੀ, ਕੋਈ ਨਸ਼ਾ ਨਹੀਂ ਕਰਦਾ।
ਫਿਰ ਰਾਤੀ ਬੇਸੁੱਧ ਕਿਵੇਂ ਛੱਡ ਕੇ ਗਏ? ਕੀ ਰਾਤੀ ਕਿਵੇਂ ਛੱਡ ਕੇ ਗਏ?
ਹਾਂਜੀ, ਰਾਤੀ ਇਸ ਤਰ੍ਹਾਂ ਛੱਡ ਕੇ ਨਾ ਮਤਲਬ ਉਹਨਾਂ ਦੇ ਘਰੇ ਕੀ ਪਤਾ ਉਹਨਾਂ ਨੇ ਕੀ ਪਿਆਇਆ ਕੀ ਕੀਤਾ, ਆਪਦੇ ਘਰ ਸੱਦ ਕੇ।
ਕੀ ਕੰਮ ਕੀ ਕਰਦਾ ਸੀ?
ਕੰਮ ਦੂਜਾ ਦੁਕਾਨ ਤੇ ਲੱਗਾ ਹੋਇਆ ਸੀ ਕਰਿਆਨੇ ਵਾਲੀ ਤੇ।
ਨਸ਼ਾ ਨਸ਼ਾ ਕੋਈ ਨਹੀਂ ਕਰਦਾ ਸੀ?
ਨਹੀਂ ਨਹੀਂ, ਨਸ਼ਾ ਕਿਤੇ ਮੁੰਡਿਆਂ 'ਚ ਬੈਠਾ, ਕਿਤੇ ਸ਼- ਵਿਆਹ ਸ਼ਾਦੀ ਤੇ ਭਾਵੇਂ ਕਿਤੇ ਸ਼ਰਾਬ ਘੁੱਟ ਪੀ ਲਏ, ਹੋਰ ਕੋਈ ਨਸ਼ਾ ਨਹੀਂ।
ਵਿਆਹ ਹੋਇਆ ਸੀਗਾ?
ਹਾਂਜੀ, ਨਹੀਂ, ਵਿਆਹ ਮਹੀਨਾ ਕੁ ਰਹਿੰਦਾ ਸੀ।
ਕਿਵੇਂ ਲੱਗਦਾ ਫਿਰ ਮੌਤ ਕਿਵੇਂ ਹੋਈ?
ਮੌਤ ਮਾਰਿਆ ਗਿਆ ਜੀ, ਉਹਨਾਂ ਨੇ ਸੱਦ ਕੇ ਮਾਰਿਆ।
ਕੀ ਮੰਗ ਕੀ ਕਰਦੇ ਹੋ?
ਮੰਗ ਕਰਦੇ ਇਨਸਾਫ ਮਿਲਣਾ ਚਾਹੀਦਾ ਜੀ ਸਾਨੂੰ ਪ੍ਰਸ਼ਾਸਨ।
ਜਾਣਦੇ ਸੀਗੇ ਜਿਨ੍ਹਾਂ ਨੇ ਬੁਲਾਇਆ ਸੀ ਇਹਨੂੰ?
ਹਾਂਜੀ,
ਤੇ ਇਹ ਇਹ ਇਹਦਾ ਵਿਆਹ ਵੀ ਰੱਖਿਆ ਹੋਇਆ ਜੀ?
ਵਿਆਹ ਮਹੀਨਾ ਕੁ ਰਹਿੰਦਾ ਸੀ।
ਮੰਗਣਾ ਹੋਇਆ ਵੀ?
ਹਾਂਜੀ, ਟਾਰੀ ਮੰਗਿਆ ਹੋਇਆ ਮਾਝੇ 'ਚ।
ਘਰ ਦਾ ਹਾਲਾਤ ਕਿਸ ਤਰ੍ਹਾਂ ਹੈ ਮੁੰਡੇ ਦੇ?
ਹਾਂਜੀ, ਕਿਵੇਂ ਕਰਦਾ
ਘਰ ਦਾ ਹਾਲਾਤ ਕਿਸ ਤਰ੍ਹਾਂ ਹੈ?
ਮਾਪੇ ਕੀ ਕਰਦੇ ਆ?
ਮਾਂ ਪਿਓ ਉਹਨਾਂ ਜੀ,
ਇਕੱਲਾ ਹੀ ਇਹ?
ਦੋ ਭੈਣਾਂ ਵਿਆਹੀਆਂ ਜੀ, ਭੈਣਾਂ ਤੋਂ ਵੱਡਾ ਪਿੱਛੇ।
ਵਿਆਹ ਕਿ ਵਿਆਹ ਵਿਆਹ ਕਿਹੜੀ ਤਰੀਕ ਦਾ ਰੱਖਿਆ ਜੀ?
ਵਿਆਹ ਮਹੀਨਾ ਕਰਾਇਆ ਜੀ, ਦਿਨ ਤਾਂ ਨਹੀਂ ਪੱਕੇ ਕਿਤੇ, ਜਨਵਰੀ ਦਾ ਸੀ। ਹਾਂਜੀ, ਨਿਸ਼ਾਨ ਸਿੰਘ।
ਕੀ ਨਾਮ ਹੈ ਬਾਈ ਤੁਹਾਡਾ? ਨਿਸ਼ਾਨ ਸਿੰਘ ਜੀ, ਜਿਹਦੀ ਮੌਤ ਹੋਈ ਹੈ, ਕੀ ਲੱਗਦਾ ਤੁਹਾਡਾ?
ਭਤੀਜਾ ਸਾਡਾ ਜੀ, ਮਨਪ੍ਰੀਤ।
ਕੀ ਨਾਮ ਹੈ ਉਹਦਾ? ਕਿਵੇਂ ਮੌਤ ਹੋਈ ਉਹਦੀ?
ਮੌਤ ਹੋਈ ਆ ਜੀ, ਇਹਦਾ ਯਾਰ ਦੋਸਤ ਸੀ, ਉਹਨਾਂ ਨੇ ਘਰੇ ਸੱਦ ਕੇ ਦਸ ਵਜੇ ਰਾਤ ਤੇ ਮਾਰ ਕੇ ਤੇ ਮਤਲਬ ਉੱਥੇ ਖੇਤ 'ਚ ਸੁੱਟਿਆ ਇਹ ਨਾਲ ਮੋਟਰ ਸਾਡੇ ਕੋਲੇ, ਤੇ ਗਿਆਰਾਂ ਵਜੇ ਆਪ ਹੀ ਉਹਨਾਂ ਨੇ ਆਣ ਕੇ ਸਾਡੇ ਗੁਆਂਢੀ ਮਹਾਜਨਾ ਦੁਕਾਨ, ਉਹਨਾਂ ਨੂੰ ਦੱਸ ਦਿੱਤਾ ਵੀ ਬੀਚਾ ਉੱਥੇ ਰੱਜਿਆ ਪਿਆ ਤੇ ਉਹਨੂੰ ਲੈ ਜਾਓ ਜਾ ਕੇ। ਆਪ ਹੀ ਨਾਲ ਲਿਆ ਕੇ ਤੇ ਘਰੇ ਲੰਬਾ ਪਾ ਗਿਆ ਵੀ ਨਸ਼ਾ ਇਹਨੂੰ ਤੇ ਇਹਨੂੰ ਬੁਲਾਇਓ ਨਾ, ਪਿਆ ਰਹਿਣ ਦਿਓ, ਹੁਣੇ ਠੀਕ ਹੋ ਜਾਊਗਾ। ਤੇ ਅਸੀਂ ਤਾਂ ਤੜਕੇ ਵੇਖਿਆ ਤੇ ਅਸੀਂ ਹਸਪਤਾਲ ਲੈ ਕੇ ਆਏ, ਇੱਥੇ ਮਤਲਬ ਮ੍ਰਿਤਕ ਐਲਾਨਤਾ।
ਇਹ ਨਸ਼ਾ ਕਰਦਾ ਸੀਗਾ?
ਨਹੀਂ ਜੀ, ਕੋਈ ਨਸ਼ਾ ਨਹੀਂ ਕਰਦਾ।
ਫਿਰ ਰਾਤੀ ਬੇਸੁੱਧ ਕਿਵੇਂ ਛੱਡ ਕੇ ਗਏ? ਕੀ ਰਾਤੀ ਕਿਵੇਂ ਛੱਡ ਕੇ ਗਏ?
ਹਾਂਜੀ, ਰਾਤੀ ਇਸ ਤਰ੍ਹਾਂ ਛੱਡ ਕੇ ਨਾ ਮਤਲਬ ਉਹਨਾਂ ਦੇ ਘਰੇ ਕੀ ਪਤਾ ਉਹਨਾਂ ਨੇ ਕੀ ਪਿਆਇਆ ਕੀ ਕੀਤਾ, ਆਪਦੇ ਘਰ ਸੱਦ ਕੇ।
ਕੀ ਕੰਮ ਕੀ ਕਰਦਾ ਸੀ?
ਕੰਮ ਦੂਜਾ ਦੁਕਾਨ ਤੇ ਲੱਗਾ ਹੋਇਆ ਸੀ ਕਰਿਆਨੇ ਵਾਲੀ ਤੇ।
ਨਸ਼ਾ ਨਸ਼ਾ ਕੋਈ ਨਹੀਂ ਕਰਦਾ ਸੀ?
ਨਹੀਂ ਨਹੀਂ, ਨਸ਼ਾ ਕਿਤੇ ਮੁੰਡਿਆਂ 'ਚ ਬੈਠਾ, ਕਿਤੇ ਸ਼- ਵਿਆਹ ਸ਼ਾਦੀ ਤੇ ਭਾਵੇਂ ਕਿਤੇ ਸ਼ਰਾਬ ਘੁੱਟ ਪੀ ਲਏ, ਹੋਰ ਕੋਈ ਨਸ਼ਾ ਨਹੀਂ।
ਵਿਆਹ ਹੋਇਆ ਸੀਗਾ?
ਹਾਂਜੀ, ਨਹੀਂ, ਵਿਆਹ ਮਹੀਨਾ ਕੁ ਰਹਿੰਦਾ ਸੀ।
ਕਿਵੇਂ ਲੱਗਦਾ ਫਿਰ ਮੌਤ ਕਿਵੇਂ ਹੋਈ?
ਮੌਤ ਮਾਰਿਆ ਗਿਆ ਜੀ, ਉਹਨਾਂ ਨੇ ਸੱਦ ਕੇ ਮਾਰਿਆ।
ਕੀ ਮੰਗ ਕੀ ਕਰਦੇ ਹੋ?
ਮੰਗ ਕਰਦੇ ਇਨਸਾਫ ਮਿਲਣਾ ਚਾਹੀਦਾ ਜੀ ਸਾਨੂੰ ਪ੍ਰਸ਼ਾਸਨ।
ਜਾਣਦੇ ਸੀਗੇ ਜਿਨ੍ਹਾਂ ਨੇ ਬੁਲਾਇਆ ਸੀ ਇਹਨੂੰ?
ਹਾਂਜੀ,
ਤੇ ਇਹ ਇਹ ਇਹਦਾ ਵਿਆਹ ਵੀ ਰੱਖਿਆ ਹੋਇਆ ਜੀ?
ਵਿਆਹ ਮਹੀਨਾ ਕੁ ਰਹਿੰਦਾ ਸੀ।
ਮੰਗਣਾ ਹੋਇਆ ਵੀ?
ਹਾਂਜੀ, ਟਾਰੀ ਮੰਗਿਆ ਹੋਇਆ ਮਾਝੇ 'ਚ।
ਘਰ ਦਾ ਹਾਲਾਤ ਕਿਸ ਤਰ੍ਹਾਂ ਹੈ ਮੁੰਡੇ ਦੇ?
ਹਾਂਜੀ, ਕਿਵੇਂ ਕਰਦਾ
ਘਰ ਦਾ ਹਾਲਾਤ ਕਿਸ ਤਰ੍ਹਾਂ ਹੈ?
ਮਾਪੇ ਕੀ ਕਰਦੇ ਆ?
ਮਾਂ ਪਿਓ ਉਹਨਾਂ ਜੀ,
ਇਕੱਲਾ ਹੀ ਇਹ?
ਦੋ ਭੈਣਾਂ ਵਿਆਹੀਆਂ ਜੀ, ਭੈਣਾਂ ਤੋਂ ਵੱਡਾ ਪਿੱਛੇ।
ਵਿਆਹ ਕਿ ਵਿਆਹ ਵਿਆਹ ਕਿਹੜੀ ਤਰੀਕ ਦਾ ਰੱਖਿਆ ਜੀ?
ਵਿਆਹ ਮਹੀਨਾ ਕਰਾਈ ਆ ਜੀ, ਦਿਨ ਤਾਂ ਨਹੀਂ ਪੱਕੇ ਕੀਤੇ, ਜਨਵਰੀ ਦਾ ਸੀ।